ਪੰਜਾਬ ਦੇ ਮੌਸਮ ਦੇ ਵਿੱਚ ਅਤਿਅਪਤੀ ਲੀਵ ਇਕਨੋਮਲ ਰਹੀ ਹੈ ਬੀਤੇ ਕੁਝ ਦਿਨਾਂ ਦੀ ਜੇਕਰ ਗੱਲ ਕਰੀਏ ਸੂਬੇ ਦੇ ਲੋਕਾਂ ਨੂੰ ਗਰਮੀ ਦਾ ਸਾਹਮਣਾ ਕਰਨਾ ਪੈ ਰਿਹਾ ਹਮਸਫਰੀ ਗਰਮੀ ਹੈ ਜਿਹੜੀ ਲੋਕਾਂ ਨੂੰ ਤੰਗ ਪਰੇਸ਼ਾਨ ਕਰ ਰਹੀ ਹੈ ਕਿਉਂਕਿ ਤਾਪਮਾਨ ਹੈ 35 ਡਿਗਰੀ ਤੋਂ ਉੱਪਰ ਚਲਾ ਗਿਆ ਉਥੇ ਰਾਤ ਦਾ ਤਾਪਮਾਨ ਵੀ 26 ਡਿਗਰੀ ਦੇ ਨੇੜੇ ਸੀ ਪਰ ਹੁਣ ਤਾਪਮਾਨ ਰਾਤ ਦਾ ਲਗਭਗ 29.4 ਡਿਗਰੀ ਤੱਕ ਪਹੁੰਚ ਗਿਆ ਸੋ ਜੋ ਕਿ ਆਮ ਅਗਸਤ ਮਹੀਨੇ ਦੇ ਤਾਪਮਾਨ ਨਾਲੋਂ ਲਗਭਗ 3 ਡਿਗਰੀ ਜ਼ਿਆਦਾ ਜਿਸ ਕਰਕੇ ਲੋਕਾਂ ਨੂੰ ਕੁਝ ਗਰਮੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਨਮੀ ਵਾਲੀ ਗਰਮੀ ਕਰਕੇ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਪਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਮੌਸਮ ਵਿਭਾਗ ਮਹਰਾਂ ਦਾ ਕਹਿਣਾ ਹੈ ਆਉਂਦੇ ਦਿਨਾਂ ਦੇ ਵਿੱਚ ਤਾਪਮਾਨ ਵਿੱਚ ਗਿਰਾਵਟ ਦੇਖਣ ਨੂੰ ਮਿਲ ਸਕਦੀ ਹੈ ਅਹਿਮ ਮੌਸਮ ਲੱਗੇ ਕਿਹਦਾ ਦਾ ਮੌਸਮ ਰਹਿਣ ਵਾਲਾ ਆਉਣ ਵਾਲੇ ਦਿਨਾਂ ਵਿੱਚ ਜੀ ਜੇਸੀ ਕਰੰਟ ਟੈਂਪਰੇਚਰ ਕੰਡੀਸ਼ਨਸ ਦੇਖੀਏ ਤਾਂ ਕੱਲ ਦਾ ਡੇਟਾ ਇਨ ਟੈਂਪਰੇਚਰ 35 ਡਿਗਰੀ ਸੈਂਟੀਗ੍ਰੇਡ ਸਕਾਡ ਕੀਤਾ ਗਿਆ ਜਿਹੜਾ ਕਿ ਨਾਰਮਲ ਤੋਂ ਲਗਭਗ 1.1 ਡਿਗਰੀ ਸੈਂਟੀਗ੍ਰੇਡ ਉੱਪਰ ਸੀ ਔਰ ਅੱਜ ਦਾ ਮਿਨੀਮਮ ਟੈਂਪਰੇਚਰ 29.4 ਡਿਗਰੀ ਸੈਂਟੀਗ੍ਰੇਡ ਕੋਡ ਕੀਤਾ ਗਿਆ ਜਿਹੜਾ ਕਿ ਨਾਰਮਲ ਤੋਂ ਲਗਭਗ 3 ਡਿਗਰੀ ਸੈਂਟੀਗ੍ਰੇਡ ਉੱਪਰ ਹੈ ਔਰ ਜੀ ਅਨਵਰ ਦੇ ਦਿਨਾਂ ਦੇ ਮੌਸਮ ਦੀ ਗੱਲ ਕਰੀਏ ਤਾਂ ਫਿਲਹਾਲ ਜਿਹੜਾ ਮੌਨਸੂਨ ਸਿਸਟਮ ਫੇਰ ਰੀਜਨ ਦੇ ਵਿੱਚ ਐਕਟਿਵ ਹੋ ਰਿਹਾ ਸੋ ਅਨਵਰ ਦੇ 3-4 ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਕੁਝ ਥਾਵਾਂ ਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ ਔਰ ਨਾਰਥ-ਈਸਟਰਨ ਡਿਸਟ੍ਰਿਕਟਸ ਦੇ ਵਿੱਚ ਕੁਝ ਥਾਵਾਂ ਤੇ ਹੈਵੀ ਰੇਨ ਵੀ ਹੋ ਸਕਦੀ ਹੈ ਉਹਦੇ ਵਾਸਤੇ ਅੱਜ ਔਰ 14 ਤਰੀਕ ਨੂੰ ਆਈਐਮਡੀ ਵੱਲੋਂ ਨਾਰਥ-ਈਸਟਰਨ ਡਿਸਟ੍ਰਿਕਟਸ ਵਾਸਤੇ yellow alert ਵੀ ਜਾਰੀ ਕੀਤਾ ਗਿਆ ਹੈ ਮੁੰਡੇ ਬਾਰਿਸ਼ ਦੀ ਗੱਲ ਕਰੀਏ ਹੁਣ ਤੱਕ ਕਿੰਨੀ ਗਰਿਸ਼ ਹੋ ਸਕਦੀ ਉਹ ਹੋ ਗਿਆ ਜੇ ਪਿਛਲੇ ਸਾਲਾਂ ਕਿੰਨੀ ਵਾਰ ਹੋਈ ਜੇ ਤਾਂ ਜੀ ਜੇ ਅਸੀਂ ਇਸ ਵਾਰੀ ਮੌਨਸੂਨ ਦੀ ਗੱਲ ਕਰੀਏ ਤਾਂ ਜੂਨਰ ਜੁਲਾਈ ਦੇ ਮਹੀਨੇ ਦੇ ਵਿੱਚ ਮੌਨਸੂਨ ਨਾਰਮਲ ਤੋਂ ਉੱਪਰ ਰਹੀ ਔਰ ਜੇ ਅਗਸਤ ਮਹੀਨਾ ਵੀ ਦੇਖੀਏ ਤਾਂ ਅਗਸਤ ਦੀ ਜਿਹੜੀ ਨਾਰਮਲ ਬਾਰਿਸ਼ 190 ਮਿਲੀਮੀਟਰ ਹੈ ਔਰ ਇਸ ਵਾਰ ਹੀ ਹੁਣ ਤੱਕ 41.2 ਮਿਲੀਮੀਟਰ ਬਾਰਿਸ਼ ਲੁਧਿਆਣਾ ਦੇ ਵਿੱਚ ਹੋ ਚੁੱਕੀ ਹੈ ਔਰ ਅਸੀਂ ਇਹੀ ਜਿਹੜਾ ਐਕਸਪੈਕਟ ਕਰ ਰਹੇ ਹਾਂ ਕਿ ਅਗਸਤ ਦੇ ਮਹੀਨੇ ਦੇ ਵਿੱਚ ਵੀ ਨੀਅਰ ਨਾਰਮਲ ਬਾਰਿਸ਼ ਰਿਕਾਰਡ ਕੀਤੀ ਜਾਏਗੀ ਮੈਮ ਜਿਸ ਤਰ੍ਹਾਂ ਬਾਰਿਸ਼ ਪੈ ਰਹੀ ਹੈ ਤੇ ਕਿਸਾਨਾਂ ਲਈ ਕਿਹਦਾ ਦਾ ਰਹੇਗਾ ਜਿਹੜਾ ਮੌਸਮ ਆਉਣ ਵਾਲੇ ਦਿਨਾਂ ਦਾ ਜਿਦਾਂ ਚੱਲ ਰਿਹਾ ਹੈ ਮੈਮ ਜੀ بارش ਇਸ ਵਾਰੀ اچھی ਹੋ ਰਹੀ ਹੈ ਸੋ ਜਿਹੜੀਆਂ ਖਰੀਫ ਕ੍ਰੌਪਸ ਦੀ ਪਾਣੀ ਦੀ ਲੋੜ ਨੂੰ ਕਾਫੀ ਹੱਦ ਤੱਕ ਪੂਰਾ ਕਰ ਸਕਦੇ ਜਿਵੇਂ ਛੋਨੇ ਦੀ ਫਸਲ ਨੂੰ ਪਾਣੀ ਦੀ ਕਾਫੀ ਲੋੜ ਹੁੰਦੀ ਹੈ ਉਹਨੂੰ ਕਾਫੀ ਹੱਦ ਤੱਕ ਪੂਰਾ ਕਰ ਸਕਦੀ ਹੈ ਪਰ ਕੁਝ ਕ੍ਰੌਪਸ ਹੁੰਦੀਆਂ ਨੇ ਜਿਨ੍ਹਾਂ ਦੇ ਵਿੱਚ ਪਾਣੀ ਨਹੀਂ ਖਾੜਨਾ ਚਾਹੀਦਾ ਸੋ ਸੇ ਫਾਰਮਰਸ ਨੂੰ ਜ਼ਰੂਰ ਟਾਈਮ ਟੂ ਟਾਈਮ ਜਿਹੜਾ ਅਪੀਲ ਕਰਦੇ ਰਹਿੰਨੇ ਆ ਤੇ ਦੂਸਰੇ ਕ੍ਰੌਪਸ ਵਾਸਤੇ ਉਹਨਾਂ ਨੂੰ ਜਿਹੜਾ ਫੀਲਡ ਦੇ ਵਿੱਚ ਡਰੇਨੇਜ ਦਾ ਜ਼ਰੂਰ ਸਿਸਟਮ ਰੱਖਣਾ ਚਾਹੀਦਾ ਤਾਂ ਕਿ ਤਾਂ ਕਿ ਜੇ ਕਿਤੇ ਹੈਵੀ ਰੇਨਫਾਲ ਹੁੰਦੀ ਹੈ ਤਾਂ ਪਾਣੀ ਦਾ ਨਿਕਾਸ ਨਾਲ ਨਾਲ ਜ਼ਰੂਰ ਹੋ ਸਰੰ ਲੋਕਾਂ ਨੂੰ ਇਹ ਪੇਸ਼ ਕਰਨਾ ਕਿ ਜਿਸ ਹਾਲ ਮੌਸਮ ਬਦਲ ਰਿਹਾ ਹੈ ਤੇ ਲੋਕਾਂ ਨੂੰ ਕੁਝ ਦਿਨ ਲੋਕਾਂ ਨੂੰ ਇਹ ਹੀ ਦੱਸ ਸਕਦੇ ਆਂ ਜੀ ਕਿ ਹੌਣ ਵਾਲੇ 3-4 ਦਿਨਾਂ ਦੇ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਕਿਤੇ ਕਿਤੇ ਔਰ ਨਾਰਥ-ਵੈਸਟਰਨ ਡਿਸਟ੍ਰਿਕਟ ਦੇ ਵਿੱਚ ਕਿਤੇ ਕਿਤੇ ਹੈਵੀ ਬਾਰਿਸ਼ ਹੋ ਸਕਦੀ ਹੈ ਸੋ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ ਕਿਉਂਕਿ ਜਿਹੜਾ ਇਹ ਮੌਸਮ ਹੈਗਾ ਇਹਦੇ ਵਿੱਚ ਹਿਮੀਡੀਟੀ ਵੀ ਜ਼ਿਆਦਾ ਹੁੰਦੀ ਹੈ ਇਨਫੈਕਸ਼ਨ ਵਗੈਰਾ ਦੇ ਚਾਂਸਸ ਹੁੰਦੇ ਨੇ ਸੋ ਸਾਰਿਆਂ ਨੂੰ ਆਪਣੀ ਸਿਹਤ ਦਾ ਵੀ ਧਿਆਨ ਰੱਖਣਾ ਚਾਹੀਦਾ ਔਰ ਜੇ ਉਹਨਾਂ ਦੇ ਕੋਈ ਟਰੈਵਲ ਪਲਾਨਸ ਨੇ ਉਹ ਵੀ ਉਹਨਾਂ ਨੂੰ ਆਉਣ ਵਾਲੇ ਜਿਹੜਾ ਮੌਸਮ ਨੂੰ ਧਿਆਨ ਵਿੱਚ ਰੱਖ ਕੇ ਹੀ ਪਲਾਨ ਕਰਨਾ ਚਾਹੀਦਾ ਲੁਧਿਆਣਾ ਲਾਈਵਲੀ सुरेंद्र ਸੋਨੀ ਦੀ ਰਿਪੋਰਟ